ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ Malwa Tractor workshop ਤੋਂ। ਫੋਰਡ 3600 ਦੀ ਪੇਂਟ ਦੀ ਕੁਆਲਿਟੀ, ਪਿਉਰੀਫਾਈ ਔਰ ਸਫਾਈ ਦੀ ਗੱਲ ਕਰਾਂਗੇ ਅੱਜ ਆਪਾਂ। ਇਹ Malwa Tractor workshop ਨੂੰ ਆਪਾਂ ਗੁਰੂ ਮਹਾਰਾਜ ਨੇ ਮੱਤ ਬਖਸ਼ੀ ਆ ਅਤੇ ਵਾਹਿਗੁਰੂ ਦੇ ਚਰਨਾਂ ਅਰਦਾਸ ਬੇਨਤੀ ਹੈ, ਵਾਹਿਗੁਰੂ ਸਦਾ ਨਵੀਆਂ ਚੀਜ਼ਾਂ ਦਾ ਈਜਾਦ ਕਰਨ ਲਈ, ਨਵੀਆਂ ਚੀਜ਼ਾਂ ਕਰਨ ਲਈ ਅਤੇ ਮਿਹਰ ਭਰਿਆ ਸਿਰ 'ਤੇ ਹੱਥ ਰੱਖੇ। ਆਹ ਕੁਆਲਿਟੀ ਆ, ਠੀਕ ਆ। ਇਹ Malwa Tractor workshop ਦੀ ਪ੍ਰੋਪਰਟੀ ਆ। Malwa Tractor workshop ਨੇ ਇਹ ਪੇਂਟਿੰਗ ਜੋਬ ਬਾਡੀ ਫਾਈਨ ਕਰਨ ਦਾ, ਠੀਕ ਆ ਜੀ, ਸ਼ੁਰੂਆਤ ਕੀਤੀ ਸੀ। ਜਿੰਨੇ ਵੀ ਅੱਜ ਬੰਦੇ ਕਰ ਰਹੇ ਆ ਅਤੇ ਰੱਬ ਤੋਂ ਡਰ ਕੇ ਕਹਿੰਦੇ ਸਾਡੀ ਸਾਰੇ ਬੰਦੇ ਸਾਡੀਆਂ ਕਾਪੀਆਂ ਜਾਂ ਸਾਡੀਆਂ ਰੀਸ ਕਰ ਰਹੇ ਆ ਅਤੇ ਅਸੀਂ ਉਸ ਚੀਜ਼ ਤੋਂ ਬਹੁਤ ਖੁਸ਼ ਹਾਂ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਜਿੱਡੀ ਕੁ ਗੁਰੂ ਮਹਾਰਾਜ ਨੇ ਚੁੰਝ ਲਾਈ ਆ, ਉਨੀ ਕੁ ਸਭ ਨੂੰ ਖਾਣ ਨੂੰ ਦਿੰਦਾ। ਅਸੀਂ ਹੰਕਾਰ ਨਹੀਂ ਕਰਦੇ ਕਿਸੇ ਚੀਜ਼ ਦਾ ਅਤੇ ਵੀ ਸਾਰੇ ਬੰਦੇ ਕੰਮ ਕਰਦੇ, ਸਾਰੇ ਵਧੀਆ ਕਰਦੇ ਆ। ਸਾਤੋਂ ਸਾਰੇ ਸਿਆਣੇ ਆ, ਅਸੀਂ ਸਭ ਤੋਂ ਸਮਝ ਗਏ ਨਿਆਣੇ ਬੰਦੇ ਆ ਅਤੇ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ।